ਸੱਤਰ ਸਾਲਾਂ ਵਿੱਚ ਇਹ ਵੀ ਪਹਿਲੀ ਵਾਰ ਹੋ ਰਿਹਾ ਹੈ ਕਿ ਵਿਧਾਨ ਸਭਾ ਵਰਗੇ ਪਵਿੱਤਰ ਸਦਨ ਦਾ ਜੋ ਲਾਈਵ ਟੈਲੀਕਾਸਟ ਹੁੰਦਾ ਹੈ, ਉਹਦਾ ਕੰਟਰੋਲ ਵੀ ਦਿੱਲੀ ਵਾਲਿਆਂ ਕੋਲੇ ਹੈ ਤੇ ਖਾਸ ਕਰਕੇ ਦਿੱਲੀ ਵਾਲੇ ਅੰਕਿਤ ਸਕਸੇਨਾ ਕੋਲ ਹੈ। ਅੱਜ ਇਹ ਮੁੱਦਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਉਠਾਇਆ ਤੇ ਇਹਦੇ ਸਬੰਧ ਚ ਪੋਸਟ ਮਾਨਕ ਗੋਇਲ ਨੇ ਵੀ ਪਾਈ ਹੈ। ਸਵਾਲ ਕਈ ਖੜੇ ਹੋ ਜਾਂਦੇ ਆ ਕਿ ਜਦ ਵਿਧਾਨ ਸਭਾ ਦੀ ਲਾਈਵ ਕਵਰੇਜ ਚੱਲਦੀ ਹੈ ਤਾਂ ਉਹਦਾ ਕੰਟਰੋਲ ਜਿੱਥੇ ਵਿਧਾਨ ਸਭਾ ਜਾਂ ਜੋ ਡੀਪੀਆਰ ਮਹਿਕਮਾ ਹੈ, ਜੋ ਪਬਲਿਕ ਰਿਲੇਸ਼ਨ ਮਹਿਕਮਾ ਹੈ, ਜਿਹਨੇ ਸਰਕਾਰ ਦੀਆਂ ਖਬਰਾਂ ਜਾਂ ਜੋ ਵੀ ਲਾਈਵ ਪ੍ਰਸਾਰਣ ਹੈ ਲੋਕਾਂ ਤੱਕ ਪਹੁੰਚਾਉਣਾ ਹੈ, ਉਹਦੇ ਵਿੱਚ ਉਹਦੀ ਜਿਹੜੀ ਅਗਵਾਈ ਕਰ ਰਿਹਾ, ਉੱਤੇ ਜਿਹੜਾ ਕੋਈ ਚਲਾ ਰਿਹਾ, ਉਹ ਚਲਾ ਰਿਹਾ ਅੰਕਿਤ ਸਕਸੇਨਾ। ਇਹ ਤੁਹਾਡੀ ਸਕਰੀਨ ਦੇ ਉੱਤੇ ਜਿਹੜੀ ਫੋਟੋ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਵਿਅਕਤੀ ਕੰਪਿਊਟਰ ਚਲਾਉਣ ਵਾਲੇ ਦੇ ਨਾਲ ਬੈਠਾ, ਉਹਦਾ ਨਾਮ ਹੈ ਅੰਕਿਤ ਸਕਸੇਨਾ। ਨਾਲ ਹੀ ਦਿੱਲੀ ਦੇ ਦੋ ਤਿੰਨ ਵਿਅਕਤੀ ਹੋਰ ਬੈਠੇ ਆ, ਜਿਨ੍ਹਾਂ ਸ਼ਾਇਦ ਇੱਕ ਦਾ ਨਾਮ ਸੌਰਵ ਹੈ, ਜੋ ਕਿ ਇੰਚਾਰਜ ਵੀ ਰਹੇ ਆ ਮੀਡੀਆ, ਸੋਸ਼ਲ ਮੀਡੀਆ ਦੇ। ਤਾਂ ਹੁਣ ਵਿਧਾਨ ਸਭਾ ਦੇ ਵਿੱਚ ਵੀ ਦਿੱਲੀ ਵਾਲੇ ਬੈਠ ਗਏ ਆ। ਤਾਂ ਜਿਹੜਾ ਵਿਧਾਨ ਸਭਾ ਦਾ ਪਵਿੱਤਰ ਸਦਨ ਹੈ, ਜਿਹਦਾ ਪੰਜਾਬ ਦਾ ਸਦਨ ਹੈ, ਉਹਦੇ ਵਿੱਚ ਚਾਹੇ ਆਨੇ ਬਹਾਨੇ ਡੀਪੀਆਰਓ ਮਹਿਕਮੇ ਰਾਹੀਂ, ਪੀਆਰਓ ਮਹਿਕਮੇ ਰਾਹੀਂ, ਕਿਵੇਂ ਵੀ ਉੱਥੇ ਜਿਹੜੇ ਆ ਉਹ ਦਿੱਲੀ ਵਾਲੇ ਲਿਆ ਕੇ ਬਿਠਾ ਦਿੱਤੇ ਆ। ਇਹ ਸਵਾਲ ਖੜੇ ਕੀਤੇ ਆ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਨੇ, ਕਿ ਇਹ ਬੰਦਿਆਂ ਦੇ ਨਾਲ ਫਿਰ ਜਿਹੜੀ ਪ੍ਰਾਈਵੇਸੀ ਦੀ ਜਿਹੜੀ ਸਹੁੰ ਖਾਧੀ ਆ, ਓਥ ਆਫ ਸੀਕ੍ਰੇਸੀ ਦੀ ਸਹੁੰ ਖਾਧੀ ਹੈ, ਉਹ ਕਿੱਧਰ ਗਈ ਜਦੋਂ ਵਿਧਾਨ ਸਭਾ ਦਾ ਕੰਟਰੋਲ ਉਹਨਾਂ ਕੋਲੇ ਹੈ? ਤੇ ਇਹ ਕੰਟਰੋਲ ਦੇ ਚੱਲਦਿਆਂ ਤੁਸੀਂ ਦੇਖ ਵੀ ਸਕਦੇ ਹੋ ਕਿ ਜਦ ਕੋਈ ਵਿਰੋਧੀ ਧਿਰ ਦਾ ਲੀਡਰ ਬੋਲਦਾ, ਕੋਈ ਵੀ ਵਿਰੋਧੀ ਪਾਰਟੀ ਦਾ, ਉਹਦੇ ਤੇ ਕੈਮਰਾ ਐਂ ਦੂਰੋਂ ਮਾਰਿਆ ਜਾਂਦਾ ਜਿਵੇਂ ਦਿਖਾਉਣਾ ਹੀ ਨਾ ਹੋਵੇ, ਜਿਵੇਂ ਇੱਕ ਬਹੁਤ ਵੱਡੇ ਛੱਪੜ ਦੇ ਵਿੱਚ ਇੱਕ ਮਰਗਾਈ ਫਿਰਦੀ ਹੋਵੇ ਤੇ ਉਹਨੂੰ ਦੂਰੋਂ ਕੈਮਰਾ ਲਾ ਕੇ ਕਿਹਾ ਜਾਵੇ ਕਿ ਸਾਹਮਣੇ ਮਰਗਾਈ ਫਿਰ ਰਹੀ ਹੈ, ਜਿਹੜੀ ਕਿ ਦਿਖਾਈ ਵੀ ਨਾ ਦੇਵੇ। ਉਸੇ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਕੈਮਰਾ ਪੱਖਪਾਤ ਕਰਦਾ ਹੈ, ਮਾਈਕ ਪੱਖਪਾਤ ਕਰਦੇ ਹੈ। ਜਦੋਂ ਮੰਤਰੀ ਬੋਲਦੇ ਆ ਜਾਂ ਸੱਤਾਧਾਰੀ ਜਿਹੜੀ ਧਿਰ ਦਾ ਕੋਈ ਐਮਐਲਏ ਬੋਲਦਾ, ਉਹਦੀ ਫੋਟੋ ਪੂਰੀ ਐਚਡੀ ਦਿਖਾਈ ਜਾਂਦੀ ਹੈ, ਕੱਲੇ ਤੇ ਫੋਕਸ ਕੀਤਾ ਜਾਂਦਾ ਹੈ, ਉਹਦੀ ਆਵਾਜ਼ ਪੂਰੀ ਕਲੈਰਿਟੀ 'ਚ ਦਿਖਾਈ ਜਾਂਦੀ ਹੈ। ਪਰ ਜਦੋਂ ਕੋਈ ਵਿਰੋਧੀ ਧਿਰ ਦਾ ਕੋਈ ਵੀ ਲੀਡਰ ਬੋਲਦਾ, ਈਵਨ ਕਿ ਐਲਓਪੀ ਵੀ ਬੋਲਦਾ, ਤਾਂ ਉਦੋਂ ਇੰਨੀ ਦੂਰੋਂ ਕੈਮਰਾ ਦਿਖਾਇਆ ਜਾਂਦਾ ਕਿ ਤਾਂ ਕਿ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਨੈਗੇਟਿਵ ਜਾਵੇ। ਜਦੋਂ ਮੁੱਖ ਮੰਤਰੀ ਬੋਲਦੇ ਆ, ਮੰਤਰੀ ਬੋਲਦੇ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਬੋਲਦੇ ਆ, ਜਦੋਂ ਉਹ ਬੋਲਦੇ ਆ ਤਾਂ ਪ੍ਰਭਾਵ ਇਹ ਜਾਂਦਾ ਕਿ ਦੇਖੋ ਜੀ ਕਿੰਨੇ ਫੱਟੇ ਚੱਕੀ ਜਾਂਦੇ ਆ, ਕਿੰਨਾ ਬੋਲਦੇ ਆ, ਮੁੱਖ ਮੰਤਰੀ ਸਾਹਿਬ ਵਿਰੋਧੀਆਂ ਨੂੰ ਗੱਲ ਨਹੀਂ ਕਰਨ ਦਿੰਦੇ। ਪਰ ਜਦ ਵਿਰੋਧੀ ਬੋਲਦੇ ਆ ਤਾਂ ਕੈਮਰਾ ਇੰਨੀ ਦੂਰੋਂ ਹੁੰਦਾ, ਫਿਰ ਜੇ ਵਿਰੋਧੀ ਜ਼ਿਆਦਾ ਗੱਲ ਕਰਦੇ ਆ ਤਾਂ ਉਹਨਾਂ ਦੀ ਮਾਈਕ ਦੀ ਆਵਾਜ਼ ਕੱਟ ਦਿੱਤੀ ਜਾਂਦੀ ਹੈ। ਤਾਂ ਹੁਣ ਇਹ ਗੱਲ ਵੀ ਕਲੀਅਰ ਹੋ ਗਈ ਹੈ ਕਿ ਉਹਦਾ ਕੰਟਰੋਲ ਵੀ ਦਿੱਲੀ ਵਾਲਿਆਂ ਦੇ ਹੱਥ ਹੈ। ਯਾਨੀ ਕਿ ਪਹਿਲਾਂ ਜਿਹੜੀ ਚਰਚਾ ਛਿੜਦੀ ਸੀ ਕਿ ਸਰਕਾਰ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਦਿੱਲੀ ਵਾਲੇ ਬੈਠੇ ਆ, ਵੱਡਿਆਂ ਵੱਡਿਆਂ ਅਹੁਦਿਆਂ ਤੇ ਦਿੱਲੀ ਵਾਲੇ ਬੈਠੇ ਆ, ਤਾਂ ਹੁਣ ਪੰਜਾਬ ਦੀ ਵਿਧਾਨ ਸਭਾ ਦੀ ਲਾਈਵ ਕਵਰੇਜ ਦਾ ਕੰਟਰੋਲ ਵੀ ਇਹਨਾਂ ਦੇ ਹੱਥ ਹੈ। ਕੀ ਕੱਟਣਾ, ਕੀ ਵੱਢਣਾ, ਕੀ ਰੱਖਣਾ, ਕਿਹਨੂੰ ਦਿਖਾਉਣਾ, ਕਿਹਨੂੰ ਲੁਕਾਉਣਾ, ਇਹ ਸਾਰਾ ਕੁਝ ਦਿੱਲੀ ਵਾਲੇ ਕਰ ਰਹੇ ਨੇ, ਜਿਹਦੀ ਕਿ ਫੋਟੋ ਵੀ ਸਾਹਮਣੇ ਆ ਚੁੱਕੀ ਹੈ, ਐਲਓਪੀ ਨੇ ਵੀ ਪਾਈ ਹੈ, ਮਾਨਕ ਗੋਇਲ ਨੇ ਪਾਈ ਹੈ। ਤਾਂ ਹੁਣ ਇੱਥੇ ਸਵਾਲ ਵੱਡਾ ਇਹ ਖੜਾ ਹੁੰਦਾ ਹੈ ਕਿ ਜੇ ਲਾਈਵ ਕੰਟਰੋਲ ਹੀ ਕਰਨਾ ਹੈ, ਕੀ ਪੰਜਾਬ ਦੇ ਨੌਜਵਾਨ ਮਰ ਗਏ ਹੈ? ਕੀ ਉਹਨਾਂ 'ਚ ਕਾਬਲੀਅਤ ਨਹੀਂ ਹੈ? ਕੀ ਉਹਨਾਂ ਨੂੰ ਸਮਝ ਨਹੀਂ ਹੈ? ਕੀ ਉਹਨਾਂ ਦੇ ਸਮਝ ਦਾ ਪੱਧਰ ਨਹੀਂ ਹੈ? ਕੀ ਉਹਨਾਂ ਨੂੰ ਸੂਝ ਨਹੀਂ ਹੈ? ਉਹ ਕਿਉਂ ਨਹੀਂ ਦਿਖਾ ਸਕਦੇ? ਉਹ ਕਿਉਂ ਨਹੀਂ ਕਰ ਸਕਦੇ? ਐਡੇ ਐਡੇ ਟੈਕਨੀਸ਼ੀਅਨ ਪੰਜਾਬ 'ਚ ਪਏ ਹੈ, ਐਡੇ ਐਡੇ ਵਧੀਆ ਜਿਹੜੇ ਆ ਉਹ ਨੌਜਵਾਨ ਪੰਜਾਬ 'ਚ ਪਏ ਹੈ, ਪੰਜਾਬ ਬੇਰੁਜ਼ਗਾਰ ਹੋਇਆ ਪਿਆ ਤੇ ਦਿੱਲੀ ਵਾਲੇ ਬੰਦਿਆਂ ਨੂੰ ਜਿਹੜੀ ਆ ਵਿਧਾਨ ਸਭਾ ਸੰਭਾਈ ਪਈ ਹੈ। ਇਹ ਤਾਂ ਹੁਣ ਬਹੁਤ ਵੱਡਾ ਪੱਖਪਾਤ ਹੈ। ਜੇਕਰ ਵਿਧਾਨ ਸਭਾ ਦੇ ਵਿੱਚ ਦਿੱਲੀ ਵਾਲੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੱਲਾ ਨਹੀਂ, ਖੱਖਾ ਨਹੀਂ, ਪੰਜਾਬ ਨੂੰ ਕੋਈ ਦੇਣ ਨਹੀਂ, ਪੰਜਾਬ ਦੇ ਵਿੱਚ ਕੋਈ ਉਹਨਾਂ ਦਾ ਯੋਗਦਾਨ ਨਹੀਂ, ਉਹ ਬੰਦੇ ਜਦ ਇਸ ਤਰੀਕੇ ਨਾਲ ਬੈਠਣਗੇ ਫਿਰ ਪੰਜਾਬੀ ਨੌਜਵਾਨਾਂ ਨਾਲ ਧੋਖਾ ਨਹੀਂ? ਕੀ ਆਪਣੇ ਭਮੱਕੜਾਂ ਨਾਲ ਧੋਖਾ ਨਹੀਂ? ਘੱਟੋ ਘੱਟ ਜੇਕਰ ਇੱਥੇ ਬਹਾਉਣੇ ਆ, ਘੱਟੋ ਘੱਟ ਕੋਈ ਆਪਦੇ ਭਮੱਕੜਾਂ ਨੂੰ ਹੀ ਨੌਕਰੀ ਦੇ ਦਿੱਤੀ ਜਾਵੇ, ਉਹਨਾਂ ਨੂੰ ਇਸ ਇੱਥੇ ਬਹਾ ਦਿੱਤਾ ਜਾਵੇ। ਪਰ ਜਿਹੜੇ ਇਹ ਬੰਦੇ ਬੈਠੇ ਆ, ਇਹਨਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਹੀ ਨਹੀਂ। ਇਹ ਤਾਂ ਸਿਰਫ ਇਸੇ ਲਈ ਬੈਠੇ ਆ ਕਿ ਵਿਰੋਧੀ ਧਿਰ ਦੀ ਆਵਾਜ਼ ਨੂੰ ਕਿਵੇਂ ਦਬਾਉਣਾ ਹੈ ਤੇ ਸੱਤਾਧਾਰੀ ਧਿਰ ਦੀ ਜਿਹੜੀ ਹੈ ਉਹ ਆਵਾਜ਼ ਨੂੰ ਕਿਵੇਂ ਉਭਾਰਨਾ ਹੈ। ਸੱਤਾਧਾਰੀ ਧਿਰ ਜੋ ਮਰਜ਼ੀ ਬੋਲੇ, ਇਹ ਉਹ ਪੂਰਾ ਐਚ ਡੀ ਕਰਕੇ ਦਿਖਾਉਂਦੇ ਨੇ, ਤੇ ਵਿਰੋਧੀ ਧਿਰ ਜੋ ਮਰਜ਼ੀ ਬੋਲੇ, ਉਹਦੇ ਮਾਈਕ ਬੰਦ ਹੋ ਜਾਂਦੇ ਨੇ, ਲੁਕੋ ਦਿੱਤਾ ਜਾਂਦਾ। ਕਈ ਵਾਰ ਇਹ ਹੁੰਦਾ ਕਿ ਵਿਰੋਧੀ ਧਿਰ ਬੋਲ ਰਹੀ ਹੁੰਦੀ ਹੈ ਤੇ ਜਿਹੜੇ ਕੈਮਰੇ ਹੁੰਦੇ ਆ ਸਪੀਕਰ ਸਾਹਿਬ ਵੱਲ ਹੁੰਦੇ ਆ, ਉਹ ਸਵਿੱਚ ਕੈਮਰਿਆਂ ਦੀ ਚੇਂਜ ਹੀ ਨਹੀਂ ਕਰਦੇ। ਤਾਂ ਇਹ ਜਿਹੜਾ ਪੱਖਪਾਤ ਹੋ ਰਿਹਾ, ਇਹ ਇੱਥੋਂ ਤੱਕ ਕਿ ਵਿਧਾਨ ਸਭਾ ਦੇ ਅੰਦਰ ਵੀ ਦਿੱਲੀ ਵਾਲੇ ਬੈਠ ਗਏ ਆ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨਾਲ। ਉਹਨਾਂ ਨੇ ਬੜੀ ਵੱਡੀ ਜਿਹੜੀ ਵਿਸਥਾਰ 'ਚ ਇਹਦੀ ਪੋਸਟ ਪਾਈ ਹੈ। ਤਾਂ ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਜੁੜ ਚੁੱਕੇ ਨੇ। ਗੋਇਲ ਸਾਹਿਬ, ਤੁਸੀਂ ਇੱਕ ਵੱਡੀ ਪੋਸਟ ਪਾਈ ਹੈ ਜਿਹਦੇ 'ਚ ਤੁਸੀਂ ਫੋਟੋ ਪਾਈ ਹੈ ਦਿੱਲੀ ਵਾਲਿਆਂ ਦੀ, ਜਿਹ 'ਚ ਅੰਕਲ ਸਕਸੇਨਾ ਦਿਖਾਈ ਦਿੰਦੇ ਆ, ਇੱਕ ਸੌਰਵ ਨਾਮ ਦਾ ਵਿਅਕਤੀ ਆ ਉਹ ਦਿਖਾਈ ਦਿੰਦਾ ਹੈ। ਇਹ ਬੰਦੇ ਕਹਿੰਦੇ ਤੁਸੀਂ ਪਾਇਆ ਕਿ ਵਿਧਾਨ ਸਭਾ 'ਚ ਬੈਠ ਕੇ ਲਾਈਵ ਕਵਰੇਜ ਨੂੰ ਕੰਟਰੋਲ ਕਰਦੇ ਆ। ਕੀ ਮੰਨਦੇ ਹੋ, ਮਤਲਬ ਵਿਧਾਨ ਸਭਾ ਤੱਕ ਪਹੁੰਚ ਗਏ ਨੇ ਦਿੱਲੀ ਵਾਲੇ?
ਇਹ ਦੇਖੋ ਮਨਿੰਦਰ ਜੀ, ਜਦੋਂ ਇਹ ਵਿਧਾਨ ਸਭਾ ਦੀ ਕਾਰਵਾਈ ਲਾਈਵ ਸ਼ੁਰੂ ਹੋਈ ਹੈ, ਪਿਛਲੀਆਂ ਸਰਕਾਰਾਂ ਦੇ ਵਿੱਚ ਲਾਈਵ ਨਹੀਂ ਹੁੰਦਾ ਸੀਗਾ।
ਜੀ।
ਜਦੋਂ ਇਹ ਸਰਕਾਰ ਦੇ ਵਿੱਚ ਲਾਈਵ ਸ਼ੁਰੂ ਹੋਇਆ, ਮੈਂ ਜਮਾਂ ਸ਼ੁਰੂ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿਹੜੀ ਇਹ ਪੱਖਪਾਤ ਹੋ ਰਿਹਾ ਲਾਈਵ ਦੇ ਵਿੱਚ, ਕਿਉਂਕਿ ਜਿਹੜੀ ਵਿਰੋਧੀ ਧਿਰ ਹੈ ਉਹ ਬੜੀ ਦੂਰੋਂ ਦਿਖਾਈ ਜਾ ਰਹੀ ਹੈ, ਬਿਲਕੁਲ ਦਿਖਦਾ ਨਹੀਂ, ਚਿਹਰਾ ਨਹੀਂ ਦਿਖਦਾ ਦੂਰੋਂ ਦਿਖ, ਤੇ ਜਿਹੜੀ ਜਿਹੜੀ ਸੱਤਾ ਧਿਰ ਹੈ ਉਹਨੂੰ ਬਿਲਕੁਲ ਐਚ ਡੀ ਕੈਮਰੇ ਮਹਿੰਗੇ ਲਵਾ ਕੇ, ਵੱਡੇ ਲੱਖਾਂ ਰੁਪਏ ਦੇ ਕੈਮਰੇ ਲਿਆ ਕੇ ਉੱਥੇ ਲਾਏ ਗਏ, ਜਿਹੜੇ ਸੱਤਾ ਧਿਰ ਵਾਲੇ ਪਾਸੇ ਲਾਏ ਗਏ ਆ, ਤੇ ਉਹਨਾਂ ਦੀ ਬਿਲਕੁਲ ਐਚ ਡੀ ਵੀਡੀਓ ਜਿਹੜੀ ਹੈਗੀ ਹੈ ਉਹ ਪੇਸ਼ ਕੀਤੀ ਜਾਂਦੀ ਹੈ। ਇਹਦੇ 'ਚ ਬੜੇ ਲੋਕਾਂ ਨੇ ਕਿਹਾ ਕਿ ਇਹਦੇ 'ਚ ਕੀ ਆਬਜੈਕਸ਼ਨ ਹੈਗੀ। ਦਰਅਸਲ ਜ਼ਮਾਨਾ ਮਨਿੰਦਰ ਜੀ ਹੈਗਾ ਡਿਜੀਟਲ ਮੀਡੀਆ ਦਾ, ਜਿਹੜਾ ਬੰਦਾ ਦਿਖਦਾ ਹੈਗਾ, ਇੱਕ ਤਰੀਕੇ ਨਾਲ ਜਿਹੜਾ ਸਮਾਨ ਦਿਖਦਾ ਉਹੀ ਵਿਕਦਾ।
ਹੁਣ ਇਹ ਕੀ ਕਰਦੇ, ਡਿਜੀਟਲ ਠੱਗੀ ਕਰਦੇ ਆ ਕਿ ਦੂਜੇ ਬੰਦੇ ਨੂੰ ਦਿਖਾਓ ਹੀ ਨਾ ਤੇ ਆਪਦੇ ਬੰਦਿਆਂ ਨੂੰ ਦਿਖਾਓ।
ਜੀ
ਹੁਣ ਤੁਹਾਡਾ ਮੀਡੀਆ ਚੈਨਲ ਹੈ, ਤੁਸੀਂ ਫੀਡ ਕਿੱਥੋਂ ਚੱਕਣੀ ਹੈ? ਵਿਧਾਨ ਸਭਾ ਦੀ ਕਾਰਵਾਈ ਚੋਂ ਚੱਕਣੀ ਹੈ। ਜੇ ਕੋਈ ਆਪੋਜੀਸ਼ਨ ਦਾ ਕੋਈ ਬੰਦਾ ਬੋਲੂ, ਸਪੋਜ਼ ਕਰੋ ਕੋਈ ਕਿਸੇ ਵੀ ਪਾਰਟੀ ਦਾ ਬੋਲੇ, ਉਹ ਦਿਖਣਾ ਹੀ ਨਹੀਂ ਲੋਕਾਂ ਨੂੰ ਕਿ ਕੌਣ ਬੋਲ ਰਿਹਾ, ਕਿਉਂਕਿ ਉਹ ਬੜਾ ਛੋਟਾ ਜਿਹਾ ਦਿਖਦਾ ਦੂਰੋਂ, ਤੇ ਜਿਹੜੇ ਇਹਨਾਂ ਦੇ ਬੰਦੇ ਆ ਉਹ ਦਿਖ ਰਹੇ ਆ ਪੂਰੇ ਐਚ ਡੀ।
ਜੀ
ਤੇ ਉਹਦੇ 'ਚ ਇੱਕ ਲੋਕਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਇੱਕ ਇੱਕ ਆਪੋਜੀਸ਼ਨ ਕੋਈ ਸਵਾਲ ਨਹੀਂ ਚੱਕ ਰਹੀ, ਬੋਲ ਨਹੀਂ ਰਹੀ, ਔਰ ਉਹਨਾਂ ਦੇ ਉਹਨਾਂ ਦੇ ਵਿੱਚ ਮਾਈਕ ਬੰਦ ਕਰਦੇ ਨੇ, ਉਹਨਾਂ ਕੰਨੀ ਕੈਮਰਾ ਨਾ ਕਰਨਾ। ਔਰ ਜਦੋਂ ਕੋਈ ਹੁਣ ਤੁਸੀਂ ਦੇਖੋ ਪਿੱਛੇ ਹੁਣ ਥੋੜਾ ਟਾਈਮ ਪਹਿਲਾਂ ਆਪੋਜੀਸ਼ਨ ਦੇ ਬੰਦੇ ਬੋਲਣ ਲੱਗੇ, ਕੈਮਰਾ ਸਪੀਕਰ ਕੰਨੀ ਕਰੀ ਰੱਖਿਆ ਕਾਫੀ ਟਾਈਮ। ਮਤਲਬ ਇਹ ਇੱਕ ਠੱਗੀ ਹੈ ਜਿਹੜੀ ਕਿ ਬੜੇ ਸ਼ੁਰੂ ਤੋਂ ਮੈਂ ਬਿਲਕੁਲ ਦੋ ਹਜ਼ਾਰ ਬਾਈ ਦੇ ਵਿੱਚ ਆਬਜੈਕਸ਼ਨ ਕੀਤੀ ਸੀ ਔਰ ਸਪੀਕਰ ਸਾਹਿਬ ਨੂੰ ਕੰਪਲੇਂਟ ਵੀ ਕੀਤੀ ਸੀਗੀ। ਅਸੀਂ ਕੋਰਟ ਦੇ ਵਿੱਚ ਵੀ ਕੇਸ ਪਾਉਣਾ ਸੀ, ਇੱਕ ਐਲਓਪੀ ਸਾਹਿਬ ਨੇ ਪਾਤਾ, ਚਲੋ ਉਹਦੇ 'ਚ ਵੀ ਇਹ, ਕਿਉਂਕਿ ਸਪੀਕਰ ਦਾ ਕੰਮ ਹੁੰਦਾ ਨਿਰਪੱਖਤਾ, ਤੇ ਨਿਰਪੱਖਤਾ ਜਦੋਂ ਹੋ ਸਪੀਕਰ ਦੇ ਵਿੱਚ ਨਾ ਹੋਵੇ ਤੇ ਸਪੀਕਰ ਦਾ ਕੋਈ ਫਾਇਦਾ ਨਹੀਂ। ਸਪੀਕਰ ਦਾ ਕੰਮ ਹੁੰਦਾ ਜਿਹੜੀ ਆਪੋਜੀਸ਼ਨ ਦੇ ਬੰਦੇ ਆ ਉਹਨਾਂ ਦਾ ਸਨਮਾਨ ਬਹਾਲ ਕਰਨਾ, ਉਹਨਾਂ ਤੋਂ ਬਰਾਬਰ ਹੱਕ ਦੇਣੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉਹ ਕਸਟੋਡੀਅਨ ਹੁੰਦਾ ਹੈਗਾ, ਪਾਰਸ਼ੈਲਿਟੀ ਨਾ ਹੋਣ ਦੇਣੀ। ਕਿਉਂਕਿ ਜਿਹੜੀ ਸੱਤਾ ਧਿਰ ਆ ਉਹਦੇ ਕੋਲ ਤਾਂ ਪਹਿਲਾਂ ਹੀ ਸੱਠ ਜਿਹੜੇ ਹੈਗੇ ਆ, ਸੱਠ ਸੱਠ ਤੋਂ ਸੱਠ ਦੇ ਕਰੀਬ ਬੰਦੇ ਹੁੰਦੇ ਆ, ਇਹਨਾਂ ਕੋਲ ਤੇ ਪਚਾਨਵੇਂ ਬੰਦੇ ਆ, ਜਿਹੜੇ ਬਾਕੀ ਨੇ ਉਹਨਾਂ ਨੂੰ ਉਹ ਕਿੱਥੇ ਦਬਾਲ ਨੇ। ਉਹ ਹੱਕ ਸਪੀਕਰ ਨੇ ਕਰਨਾ ਹੁੰਦਾ। ਸਪੀਕਰ ਪਰ ਇੱਥੇ ਬੜਾ ਪਾਰਸ਼ਲ, ਉਹਨਾਂ ਜਿਹੜੇ ਸਪੀਕਰ ਤੋਂ ਤੁਹਾਡੇ ਕੈਮਰੇ ਨਹੀਂ ਸੈੱਟ ਕਰਾਏ ਗਏ ਸਾਢੇ ਤਿੰਨ ਸਾਲਾਂ ਦੇ ਵਿੱਚ, ਉਹ ਸਪੀਕਰ ਸੋਚੋ ਵੀ ਕਿੰਨਾ ਪੱਖਪਾਤੀ ਹੋਊਗਾ। ਔਰ ਦੂਜੀ ਵੱਡੀ ਗੱਲ, ਸ਼ੁਰੂ 'ਚ ਵੀ ਮੈਂ ਦੱਸਿਆ ਸੀ ਵੀ ਉੱਥੇ ਅਨੀਕੇਤ ਸਕਸੈਨਾ ਵਰਗੇ ਬੈਠਦੇ ਨੇਗੇ, ਉਹਨਾਂ ਨੂੰ ਪ੍ਰੋਪਰ ਡਾਇਰੈਕਸ਼ਨਾਂ ਨੇਗੀਆਂ ਵੀ ਜਿਹੜੀ ਆਪੋਜੀਸ਼ਨ ਆ ਉਹਨਾਂ ਦੇ ਕਿਵੇਂ ਮਾਈਕ ਬੰਦ ਕਰਨੇ ਆ, ਕਿਵੇਂ ਉਹਨਾਂ ਨੂੰ ਦੂਰੋਂ ਦਿਖਾਉਣਾ, ਕਿਵੇਂ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਪਿਕਚਰ ਚੋਂ ਬਾਹਰ ਕਰਨਾ ਹੈਗਾ, ਤੇ ਉਹੀ ਉਦੋਂ ਤੋਂ ਹੀ ਕਰ ਰਹੇ ਆ। ਹੁਣ ਫੋਟੋ ਬਾਹਰ ਆਈ, ਹੁਣ ਵੀ ਸਭ ਨੂੰ ਪਤਾ ਲੱਗ ਗਿਆ। ਔਰ ਦੂਜੀ ਜਿਹੜੀ ਇਸ ਤੋਂ ਵੱਡੀ ਗੱਲ ਹੈਗੀ ਕਿ ਜਿਹੜੇ ਅਨੀਕੇਤ ਸਕਸੈਨਾ ਵਰਗੇ ਲੋਕ ਨੇ, ਜਿਹੜੇ ਦਿਹਾੜੀਏ ਨੇ, ਇਹਨਾਂ ਨੇ ਦਿੱਲੀੋਂ ਲਿਆ ਕੇ ਆਪਦੇ ਜਿਹੜੇ ਕੰਮ ਇੱਥੇ ਲਾਏ ਹੋਏ ਆ, ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਕੀ ਹੈ?
ਹੂੰ
ਪਹਿਲੀ ਗੱਲ ਤੇ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ, ਇਹ ਲਾਈਵ ਕਾਰਵਾਈ ਹੈ। ਜਿਵੇਂ ਪਾਰਲੀਮੈਂਟ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਨੇ, ਉਹ ਕਮੇਟੀ ਜਿਹੜੀ ਹੈਗੀ ਉਹ ਕਾਰਵਾਈ ਨੂੰ ਚਲਾਉਂਦੀ ਹੈ। ਉਵੇਂ ਹੀ ਵਿਧਾਨ ਸਭਾ ਦੇ ਉਹਦੀ ਉਵੇਂ ਹੀ ਆਪਣੀ ਜਿਹੜੀ ਹੈਗੀ ਵਿਧਾਨ ਸਭਾ ਦੇ ਵਿੱਚ ਹੋਣੀ ਚਾਹੀਦੀ ਜਿਵੇਂ ਪਾਰਲੀਮੈਂਟ ਦੇ ਵਿੱਚ ਹੈ। ਇੱਕ ਕਮੇਟੀ ਬਣਨੀ ਚਾਹੀਦੀ, ਉਹਦੇ ਮੈਂਬਰ ਬਾਕੀ ਪਾਰਟੀਆਂ ਦੇ ਬੰਦੇ ਵੀ ਹੋਣੇ ਚਾਹੀਦੇ। ਜੇ ਕਿਸੇ ਨੂੰ ਆਬਜੈਕਸ਼ਨ ਹੈ ਵੀ ਇੱਥੇ ਕਾਰਵਾਈ ਕਾਰਵਾਈ ਦੇ ਵਿੱਚ ਪਾਰਸ਼ੈਲਿਟੀ ਹੋਈ ਹੈ, ਇੱਥੇ ਕਿਸੇ ਨੂੰ ਘੱਟ ਦਿਖਾਇਆ ਗਿਆ, ਇੱਥੇ ਕਿਸੇ ਨੂੰ ਦੂਰੋਂ ਦਿਖਾਇਆ ਗਿਆ, ਇੱਥੇ ਕਿਸੇ ਨੂੰ ਕਿਸੇ ਦਾ ਮਾਈਕ ਬਿਨਾਂ ਕਹੇ ਬੰਦ ਕੀਤਾ ਗਿਆ ਜਾਂ ਉਹਨੂੰ ਬੋਲਣ ਨਹੀਂ ਦਿੱਤਾ ਗਿਆ, ਕਿਸੇ ਦਾ ਅਧਿਕਾਰ ਖੋਇਆ ਗਿਆ, ਤੇ ਉਹਦੇ 'ਚ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਇੱਥੇ ਉਸ ਚੀਜ਼ ਨੂੰ, ਐਡੀ ਇੰਪੋਰਟੈਂਟ ਚੀਜ਼ ਨੂੰ ਕੌਣ ਕੰਟਰੋਲ ਕਰ ਰਿਹਾ ਹੈ? ਅਨੀਕੇਤ ਸਕਸੈਨਾ, ਜਿਹੜਾ ਇੱਕ ਦੂਜਾ ਕੀ ਨਾਮ ਸੀ ਉਹਦਾ ਆਪਣੇ ਦਾ, ਇੱਕ ਹੋਰ ਉੱਥੇ ਬੈਠਾ ਸੀਗਾ ਨਾਮ, ਹਾਂ ਸੌਰਵ, ਤੇ ਇੱਕ ਦੋ ਹੋਰ ਬੰਦੇ ਉੱਥੇ ਬੈਠੇ ਨੇ, ਇੱਕ ਮਗਰ ਬੈਠੇ ਹੁੰਦੇ ਨੇ ਪਿਛਲੇ ਪਾਸੇ, ਮੈਂ ਤੁਹਾਨੂੰ ਹੋਰ ਦੱਸਾਂ ਦੋ ਤਿੰਨ ਬੰਦੇ ਹੋਰ, ਤੇ ਉਹ ਬੰਦੇ ਕੰਟਰੋਲ ਕਰ ਰਹੇ ਨੇ।
ਸੌਰਵ ਨਾਂ ਦਾ ਵਿਅਕਤੀ ਹੈ ਕੁਝ ਬੈਠਾ ਹੈ। ਹੂੰ
ਜਿਹੜੀ ਜਿਹੜੀ ਚੀਜ਼ ਆਪਣੇ ਮੈਂਬਰਸ ਨੂੰ ਕੰਟਰੋਲ ਕਰਨੀ ਚਾਹੀਦੀ ਹੈ, ਐਮਐਲਏਸ ਨੂੰ ਉਸ ਕਮੇਟੀ ਦਾ ਮੈਂਬਰ ਹੋਣਾ ਚਾਹੀਦਾ। ਔਰ ਦੂਜੀ ਵੱਡੀ ਗੱਲ ਜਿਹੜੀ ਇਹ ਓਥ ਆਫ ਸੀਕ੍ਰੇਸੀ ਜਿਹੜੀ ਸਹੁੰ ਖਾਂਦੇ ਆ ਇਹ ਆਪਣੇ ਚੀਜ਼ਾਂ ਨੂੰ ਸੀਕ੍ਰੇਟ ਰੱਖਣ ਦੀ, ਜਿਹੜੇ ਸਰਕਾਰੀ ਚੀਜ਼ਾਂ ਹੁੰਦੇ ਆ ਉਹਦੀ, ਕਿਉਂਕਿ ਸਾਰਾ ਰਿਕਾਰਡ ਤੇ ਤੁਸੀਂ ਉਹਨਾਂ ਦੇ ਮੂਹਰੇ ਰੱਖ ਰੱਖਿਆ, ਉਹਨਾਂ ਨੇ ਕਿਵੇਂ ਉਹਨੂੰ ਆਲਟਰ ਕਰਨਾ, ਕਿਵੇਂ ਯੂਜ਼ ਕਰਨਾ, ਕਿਹਦਾ ਮਾਈਕ ਬੰਦ ਕਰਨਾ। ਹੁਣ ਅਨੀਕੇਤ ਸਕਸੈਨਾ ਕੌਣ ਹੁੰਦਾ ਹੈ ਕਿਸੇ ਚੁਣੇ ਹੋਏ ਨੁਮਾਇੰਦੇ ਦਾ ਮਾਈਕ ਕਰਨਾ, ਮਾਈਕ ਬੰਦ ਕਰਨ ਵਾਲਾ? ਉੱਥੇ ਕੋਈ ਵਿਧਾਨ ਸਭਾ ਦਾ ਕਰਮਚਾਰੀ ਹੋਵੇ ਜਿਹਨੂੰ ਪ੍ਰੋਪਰ ਟ੍ਰੇਨਿੰਗ ਹੋਵੇ। ਇਹ ਕਹਿੰਦੇ ਜੀ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਬੰਦੇ ਉੱਥੇ ਬਹਿੰਦੇ ਆ, ਤਾਂ ਸਿਰੇ ਦਾ ਵਿਕਾਊ ਤੁਹਾਡਾ ਮਹਿਕਮਾ ਹੈਗਾ। ਇੱਥੇ ਤੁਸੀਂ ਦੇਖੋ ਕਿ ਕਿਹੜੇ ਤੁਹਾਡੇ ਕੰਮ, ਕਿਹੜਾ ਇਹਨਾਂ ਨੇ ਕੰਮ ਜਿਹੜਾ ਬਿਨਾਂ ਪੱਖਪਾਤ ਤੋਂ ਕੀਤਾ, ਕਿਵੇਂ ਇਹ ਨਕਲੀ ਵੈਬਸਾਈਟਾਂ ਨੂੰ ਇਹ ਤੁਹਾਡੇ ਦਿੱਲੀ ਵਾਲੇ ਬੰਦਿਆਂ ਦੇ ਕਰੋੜਾਂ ਰੁਪਏ ਮਹੀਨੇ ਦੇ ਦਿੰਦੇ ਨੇ, ਕਿਵੇਂ ਇਹ ਪਾਰਸ਼ਲ ਤਰੀਕੇ ਦੇ ਨਾਲ ਚੈਨਲਾਂ ਨੂੰ ਪੈਸੇ ਦਿੰਦੇ ਨੇ ਪ੍ਰੋਡਕਸ਼ਨ ਤੇ ਉਹਦੇ। ਇਹ ਤਾਂ ਸਿਰੇ ਦੇ ਵਿਕਾਊ ਬੰਦੇ ਨੇ। ਔਰ ਜੇ ਤੁਸੀਂ ਇਹਨਾਂ ਨੂੰ ਇਹਨਾਂ ਚੋਂ ਵੀ ਬਿਠਾਉਣਾ, ਕੋਈ ਸਰਕਾਰੀ ਬੰਦਾ ਬਿਠਾਓ ਨਾ। ਕਿ ਜਿਹੜੇ ਇਹ ਇੱਥੇ ਡਾਇਰੈਕਟਰ, ਡਿਪਟੀ ਡਾਇਰੈਕਟਰ ਲਾਏ ਨੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਵਿੱਚ, ਇੰਨੇ ਕਰਮਚਾਰੀ ਨੇ, ਅਰਬਾਂ ਰੁਪਈਆ ਤੁਸੀਂ ਇਹਨਾਂ ਨੂੰ ਦਿੰਦੇ ਹੋ, ਕੀ ਇਹਨਾਂ ਚੋਂ ਕਿਸੇ ਨੂੰ ਕੈਮਰੇ ਨਹੀਂ ਚਲਾਉਣੇ ਆਉਂਦੇ? ਕੀ ਇਸ ਡਿਪਾਰਟਮੈਂਟ ਦੇ ਵਿੱਚ ਕਿਸੇ ਬੰਦੇ ਕੋਲ ਟ੍ਰੇਨਿੰਗ ਨਹੀਂ ਕਿ ਕੈਮਰੇ ਚਲਾਏ ਜਾਣ? ਕਿਉਂ ਦਿੱਲੀ ਵਾਲੇ ਬੰਦੇ ਉੱਥੇ ਸਰਕਾਰੀ ਕੁਰਸੀਆਂ ਤੇ ਲਿਆ ਕੇ ਬਿਠਾਏ ਆ? ਤੁਸੀਂ ਹਰ ਇੱਕ ਡੀਸੀ ਦੇ ਕਮਰੇ ਦੇ ਵਿੱਚ, ਹਰ ਇੱਕ ਐਸਡੀਐਮ ਦੇ ਕਮਰੇ ਦੇ ਵਿੱਚ, ਹਰ ਇੱਕ ਐਸਐਸਪੀ ਦੇ ਦਫ਼ਤਰ ਦੇ ਵਿੱਚ ਤੁਸੀਂ ਦਿੱਲੀੋਂ ਲਿਆ ਕੇ ਬੰਦਾ ਬਿਠਾ ਦਿੱਤਾ। ਉੱਥੇ ਤੁਸੀਂ ਹਰ ਇੱਕ ਸੈਕਟਰੀ ਦੇ ਕਮਰੇ ਦੇ ਵਿੱਚ, ਪ੍ਰਿੰਸੀਪਲ ਸੈਕਟਰੀ ਦੇ ਕਮਰੇ ਦੇ ਵਿੱਚ, ਚੀਫ ਸੈਕਟਰੀ ਤੱਕ ਔਰ ਡੀਜੀਪੀ ਦੇ ਕਮਰੇ ਤੱਕ ਤੁਸੀਂ ਆਪਦੇ ਦਿੱਲੀ ਦੇ ਬੰਦੇ ਬਿਠਾ ਰੱਖੇ ਆ। ਔਰ ਤੁਸੀਂ ਘੱਟੋ ਘੱਟ ਵਿਧਾਨ ਸਭਾ ਨੂੰ ਤੇ ਛੱਡ ਦਿਓ ਯਾਰ, ਤੁਹਾਡਾ ਕੀ ਹੱਕ ਹੈ? ਮਤਲਬ ਇਹ ਤੁਹਾਡੀ ਜਿਹੜੀ ਸਹੁੰ ਖਾਂਦੇ ਹੋ ਤੁਸੀਂ ਵਿਧਾਨ ਸਭਾ ਦੇ ਵਿੱਚ ਜੱਬ ਜਿੱਤ ਕੇ, ਉਹਦੀ ਵੀ ਇਹ ਸਭ ਤੋਂ ਵੱਡੀ ਮੂਰਖਤਾ ਸਾਡੇ ਸਪੀਕਰ ਸਾਹਿਬ ਦੀ ਹੈ। ਪਹਿਲਾਂ ਸਾਰਿਆਂ ਨੂੰ ਪਤਾ ਸੀ ਕਿ ਐਮਐਲਏ ਤੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹੀ ਇਕੱਲੇ ਦਿੱਲੀ ਵਾਲਿਆਂ ਦੇ ਜਿਹੜੇ ਹੈਗੇ ਗੁਲਾਮ ਬਣੇ ਹੋਏ ਨੇ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਜਿਹੜੇ ਸਾਡੇ ਸਪੀਕਰ ਸਾਹਿਬ ਨੇ ਉਦੋਂ ਵੀ ਵੱਡੇ ਗੁਲਾਮ ਬਣੇ ਹੋਏ ਨੇ। ਜਦੋਂ ਆਪੋਜੀਸ਼ਨ ਕਹਿ ਰਹੀ ਹੈ ਕਿ ਸਾਨੂੰ ਘੱਟੋ ਘੱਟ ਸਾਨੂੰ ਕੈਮਰਿਆਂ ਦਾ ਜਿਹੜਾ ਸਹੀ ਐਂਗਲ ਤੇ ਦਿੱਤਾ ਜਾਵੇ, ਸਾਡੇ ਮਾਈਕ ਦਾ ਜਿਹੜਾ ਬੰਦ ਤਾਂ ਨਾ ਕੀਤਾ ਜਾਵੇ, ਤੁਸੀਂ ਇੰਨੀ ਕੁ ਜਿਹੜੀ ਚੀਜ਼ ਹੈ ਮਿਨੀਮਮ, ਜਿਹੜੀ ਇੱਕ ਮਿਨੀਮਮ ਚੀਜ਼ ਹੈਗੀ ਹੈ, ਬੇਸਿਕ ਚੀਜ਼ ਹੈ, ਤੁਸੀਂ ਉਹੀ ਨਹੀਂ ਚਾ ਨਿਰਪੱਖਤਾ ਦੇ ਨਾਲ ਬਹਾਲ ਕਰਾ ਰਹੇ, ਤਾਂ ਤੁਸੀਂ ਆਪੋਜੀਸ਼ਨ ਨੂੰ ਬੋਲਣ ਕੀ ਦੇਣਾ? ਆਪੋਜੀਸ਼ਨ ਦੇ ਬੰਦੇ ਸਹੀ ਕਹਿ ਰਹੇ ਕਿ ਕੋਈ ਕਿਸੇ ਬੰਦੇ ਨੂੰ ਸਾਲ ਤੋਂ ਨਹੀਂ ਬੋਲਣ ਦਿੱਤਾ, ਕਿਸੇ ਨੂੰ ਡੇਢ ਸਾਲ ਤੋਂ ਨਹੀਂ ਬੋਲਣ ਦਿੱਤਾ। ਜਦੋਂ ਕੋਈ ਇੰਪੋਰਟੈਂਟ ਇਸ਼ੂ ਚੱਕਣ ਲੱਗਦਾ ਸਪੀਕਰ ਸਾਹਿਬ ਉਹਨੂੰ ਵਿੱਚੋਂ ਰੋਕ ਦਿੰਦੇ ਨੇ। ਜਦੋਂ ਕੋਈ ਜਿਹੜਾ ਹੈਗਾ ਵਿਚਾਲੇ ਕੋਈ ਸੱਤਾਧਰ ਦਾ ਬੰਦਾ ਬੋਲਦਾ, ਸਪੀਕਰ ਸਾਹਿਬ ਜਿਹੜੇ ਹੈਗੇ ਆ ਆਪੋਜੀਸ਼ਨ ਦੀ ਮਾਈਕ ਬੰਦ ਕਰਕੇ ਸਪੀਕਰ ਸਾਹਿਬ ਉਹਨੂੰ ਸੱਤਾਧਰ ਵਾਲੇ ਬੰਦੇ ਨੂੰ ਦੇ ਦਿੰਦੇ। ਸਪੀਕਰ ਤੇ ਬਿਲਕੁਲ ਬਾਇਸ ਹੈ, ਮਤਲਬ ਮੈਂ ਇੰਨਾ ਬਾਇਸ ਸਪੀਕਰ ਨਹੀਂ ਦੇਖਿਆ ਕਦੇ। ਚਲੋ ਪੰਜਾਬ ਵਿਧਾਨ ਸਭਾ ਦੇ ਵਿੱਚ ਤਾਂ ਆਪਾਂ ਦੇਖਣੀ ਪਹਿਲੀ ਵਾਰ ਲੱਗੇ ਹੈਗੇ, ਪਰ ਜਿਹੜੀਆਂ ਹੋਰ ਸਟੇਟਾਂ ਦੇ ਜਿਹੜੇ ਸਪੀਕਰ ਹੁੰਦੇ ਆ ਜਾਂ ਤੁਸੀਂ ਪਾਰਲੀਮੈਂਟ ਦੀ ਕਾਰਵਾਈ ਲਾਈਵ ਚੱਲਦੀ ਆ ਆਪਾਂ ਅਕਸਰ ਦੇਖਦੇ ਆ, ਸਪੀਕਰ ਕਦੇ ਵੀ ਬਾਈ ਬਾਇਸ ਨਹੀਂ ਹੁੰਦਾ। ਮਤਲਬ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਸਪੀਕਰ ਬਦਲਣਾ ਚਾਹੀਦਾ, ਔਰ ਦੂਜੀ ਗੱਲ ਜਦੋਂ ਤੁਸੀਂ ਇਹੋ ਜਿਹਾ ਕੁਝ ਕਰੋਗੇ ਇਹ ਇੱਕ ਟ੍ਰੈਂਡ ਸੈੱਟ ਹੋ ਜਾਂਦਾ ਹੈਗਾ। ਮਨਿੰਦਰ ਜੀ, ਵਿਧਾਨ ਸਭਾ ਦੇ ਵਿੱਚ ਜਦੋਂ ਲਾਈਵ ਪਹਿਲੀ ਵਾਰ ਸ਼ੁਰੂ ਹੋਇਆ ਤਾਂ ਤੁਹਾਨੂੰ ਚੰਗਾ ਟ੍ਰੈਂਡ ਸੈੱਟ ਕਰਨਾ ਚਾਹੀਦਾ ਸੀਗਾ। ਹੁਣ ਮੰਨ ਲਓ ਇਹਨਾਂ ਦੀ ਸਰਕਾਰ ਬਦਲੂਗੀ, ਆਪਾਂ ਕਿਵੇਂ ਦੂਜਿਆਂ ਨੂੰ ਕਹਿ ਦਾਂਗੇ ਕਿ ਤੁਸੀਂ ਵੀ ਤੁਸੀਂ ਵੀ ਜਿਹੜਾ ਹੈਗਾ ਨਿਰਪੱਖਤਾ ਦਿਖਾਓ?
ਬਿਲਕੁਲ, ਤਾਂ ਮਤਲਬ ਇੱਕ ਗੱਲ ਮੈਂ ਹੁਣ ਬਸ ਇਹੀ ਹੈ ਕਿ ਅੱਜ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਸਪੀਕਰ ਸਾਹਿਬ ਨੂੰ ਇਹ ਗੱਲ ਔਨ ਰਿਕਾਰਡ ਉੱਥੇ ਬੋਲੀ ਕਿ ਜੀ ਉਹ ਬੰਦੇ, ਤਾਂ ਸਪੀਕਰ ਸਾਹਿਬ ਕਹਿੰਦੇ ਜੀ ਇਹ ਮੈਂ ਦੇਖਣਾ, ਇਹ ਮਤਲਬ ਇਹ ਡੀਪੀਆਰ ਵਿਭਾਗ ਕੋਲੇ ਆ, ਉਹ ਕਰ ਰਹੇ ਕਰ ਰਹੇ ਆ, ਕੋਈ ਗੱਲ ਨਹੀਂ, ਤੁਹਾਡਾ ਆ ਗਿਆ ਨੋਟ, ਪਰ ਇਹ ਮੈਂ ਦੇਖਣਾ ਹੈਗਾ।
ਨਹੀਂ, ਸਪੀਕਰ ਸਾਹਿਬ ਨੇ ਇਹ ਗੱਲ ਔਨ ਰਿਕਾਰਡ ਕਹੀ। ਪਹਿਲਾਂ ਸਪੀਕਰ ਸਾਹਿਬ ਇਹ ਗੱਲ ਕਹਿ ਕੇ ਛੱਡ ਦਿੰਦੇ ਸੀ, ਕੋਈ ਨਾ ਮੈਂ ਦੇਖਦਾ ਜੀ, ਮੈਂ ਭੁੱਲ ਜਾਂਦਾ ਜੀ, ਮੈਂ ਕਹਿਤਾ ਜੀ। ਅੱਜ ਸਪੀਕਰ ਸਾਹਿਬ ਨੇ ਔਨ ਰਿਕਾਰਡ ਕਹੀ ਕਿ ਇਹ ਕੰਮ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ ਹੈ ਤੇ ਜਿਹੜੇ ਬੰਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਨੇ ਉੱਥੇ ਬਿਠਾਏ ਆ, ਉਹ ਮੇਰੀ ਮਨਜ਼ੂਰੀ ਨਾਲ ਬਿਠਾਏ ਆ।
ਹੂੰ।
ਹੁਣ ਇਹਦਾ ਮਤਲਬ ਜਿਹੜਾ ਉੱਥੇ ਕੰਮ ਉਹ ਪੁੱਠੇ ਕਰ ਰਹੇ ਆ, ਕਿਹਦੀ ਵੀਡੀਓ ਘੱਟ ਘੱਟ ਚਲਾਉਣੀ ਹੈ, ਕਿਹਦੀ ਵੱਧ ਚਲਾਉਣੀ ਹੈ। ਜਦੋਂ ਆਪੋਜੀਸ਼ਨ ਦਾ ਬੰਦਾ ਬੋਲਣ ਲੱਗੇ ਉਦੋਂ ਸਪੀਕਰ ਵੱਲ ਹੀ ਕਰੀ ਰੱਖੋ ਕੈਮਰਾ, ਦੂਰੋਂ ਦਿਖਾਓ, ਮਾਈਕ ਬੰਦ ਕਰ ਦਿਓ। ਇਹ ਸਾਰੀ ਕਾਰਵਾਈ ਇਹਦਾ ਮਤਲਬ ਸਪੀਕਰ ਦੇ ਕਹੇ ਤੋਂ ਹੀ ਹੋ ਰਹੀ ਹੈ। ਇਹਦੇ 'ਚ ਤਾਂ ਕੋਈ ਸਪੀਕਰ ਹੁਣ ਕੋਈ ਮਤਲਬ ਬੱਚਾ ਤੇ ਹੈ ਨਹੀਂ ਸਨ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਕੀ ਕਰਦੇ ਪਏ ਅਸੀਂ, ਜਾਂ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਲਾਈਵ ਨਾ ਦੇਖਦੇ ਹੋਣ, ਘਰੇ ਜਾ ਕੇ ਚੈਨਲਾਂ ਦੀਆਂ ਵੀਡੀਓਜ਼ ਨਾ ਦੇਖਦੇ ਹੋਣ ਜਾਂ ਲਾਈਵ ਸਟ੍ਰੀਮਿੰਗ ਨਾ ਦੇਖਦੇ ਹੋਣ। ਅਦਰਵਾਈਜ਼ ਕੋਈ ਇੱਕ ਬੰਦਾ ਹੁੰਦਾ, ਥੋੜੀ ਬਹੁਤ ਵੀ ਉਹਦੇ 'ਚ ਜਿਹੜੀ ਹੈਗੀ ਹੈ ਡਿਗਨਿਟੀ ਹੁੰਦੀ ਹੈ, ਥੋੜੀ ਬਹੁਤ ਵੀ ਜਿਹੜੀ ਹੈਗੀ ਹੈ ਉਹਦੇ 'ਚ ਸ਼ਰਮ ਹੁੰਦੀ ਹੈ, ਤੇ ਉਹ ਉਹ ਇੰਨਾ ਕੁ ਤਾਂ ਕਰ ਲੈਂਦਾ ਵੀ ਯਾਰ ਮੈਂ ਕਿਸੇ ਚੇਅਰ ਤੇ ਬੈਠਾ, ਮੈਂ ਘੱਟੋ ਘੱਟ ਨਿਰਪੱਖਤਾ ਦੇ ਨਾਲ ਬੇਸਿਕ ਚੀਜ਼ ਤੇ ਬਹਾਲ ਕਰਦਾ। ਹੋਰ ਤੇ ਜਿਹੜਾ ਇਹ ਡਰਾਮਾ ਕਰਦੇ ਆ ਨੇ, ਜਿਹੜਾ ਹੈਗਾ ਬੋਲਣ ਨਹੀਂ ਦਿੰਦੇ, ਇੰਟਰਪਟ ਕਰ ਦਿੰਦੇ ਆ ਕਿਸੇ ਨੂੰ, ਸਾਲ ਸਾਲ ਨਹੀਂ ਬੋਲਣ ਦਿੰਦੇ, ਉਹ ਤੇ ਕਰਦੇ ਹੀ ਕਰਦੇ ਆ। ਬਟ ਜਿਹੜੀ ਬੇਸਿਕ ਚੀਜ਼ ਲੋਕ ਦੇਖਦੇ ਆ, ਜਦੋਂ ਉਹੀ ਨਹੀਂ ਕਰ ਸਕਦੇ, ਫਿਰ ਆਪਾਂ ਸਮਝ ਸਕਦੇ ਹਾਂ ਕਿ ਸਪੀਕਰ ਜਿਹੜੇ ਹੈਗੇ ਇਸ ਕੁਰਸੀ ਦੇ ਕਾਬਿਲ ਨਹੀਂ ਹੈਗੇ ਔਰ ਬਿਲਕੁਲ ਇਹ ਇਸ ਕੁਰਸੀ ਨਾਲ ਜਿਹੜਾ ਹੈਗਾ ਉਹ ਜਸਟਿਸ ਨਹੀਂ ਕਰ ਰਹੇ।
ਬਹੁਤ ਬਹੁਤ ਧੰਨਵਾਦ ਜੀ ਗੋਇਲ ਸਾਹਿਬ, ਤੁਸੀਂ ਸਮਾਂ ਦਿੱਤਾ।
Thank you ਜੀ।